Rohani Nagri channel ਤੇ welcome ਹੈ ਸਾਰੇ ਹੀ ਸਤਿਕਾਰਯੋਗ ਦੋਸਤਾਂ ਦਾ। ਸੋ ਦੋਸਤੋ, ਅੱਜ ਮੈਂ ਕਾਲੇ ਕਲੂਏ ਦਾ ਵਸ਼ੀਕਰਨ ਵਾਲਾ ਇਹ ਮੰਤਰ ਪਾਠ ਲੈ ਕੇ ਹਾਜ਼ਰ ਹੋਈ ਹਾਂ, ਜਿਹਦੇ ਨਾਲ ਤੁਸੀਂ ਕਿਸੇ ਨੂੰ ਵੀ ਆਪਣੇ ਵੱਸ ਦੇ ਵਿੱਚ ਕਰ ਸਕਦੇ ਆ, ਕਿਸੇ ਤੇ ਵੀ ਵਸ਼ੀਕਰਨ ਕਰ ਸਕਦੇ ਆ ਇਸ ਮੰਤਰ ਦੇ ਨਾਲ। ਲੇਕਿਨ ਇਹ ਮੰਤਰ ਕੀ ਹੈ, ਇਹਦੀ ਵਿਧੀ ਕੀ ਹੈ, ਇਹ ਸਾਰਾ ਕੁਝ ਪਹਿਲਾਂ ਸਮਝਣਾ ਹੋਏਗਾ। ਉਸ ਤਰੀਕੇ ਦੇ ਨਾਲ ਜੇਕਰ ਇਹਦੀ ਸਿੱਧੀ ਕਰਾਂਗੇ ਤਾਂ ਫਿਰ ਇਹ ਪੂਰਾ ਕੰਮ ਕਰੇਗਾ, ਇਹਦਾ ਪੂਰਾ ਫਲ ਮਿਲੇਗਾ। ਲੇਕਿਨ ਇਹਦੀ ਸਿੱਧੀ ਕੀ, ਇਹਦੀ ਮਿਹਨਤ ਕੀ ਹੈ, ਇਹ ਸਾਰਾ ਕੁਝ ਮੈਂ ਤੁਹਾਨੂੰ ਦੱਸਣ ਜਾ ਰਿਹਾ। ਲੇਕਿਨ ਇਹ ਮੰਤਰ ਹੈ ਕਾਲੇ ਕਲਵੇ ਦਾ ਵਸ਼ੀਕਰਨ ਮੰਤਰ। ਇਸ ਦੀ ਜੋ ਵੀ ਵਿਧੀ ਹੈ ਉਹ ਮੈਂ ਤੁਹਾਨੂੰ ਦੱਸਦਾ। ਦੋਸਤੋ, ਇਸ ਮੰਤਰ ਦੀ ਜੋ ਵਿਧੀ ਹੈ ਉਹਦੇ ਲਈ ਦੇਸੀ ਘਿਓ ਦਾ ਦੀਪ ਜਗਾ ਕੇ ਗੁੱਗਲ ਦੀ ਧੂਣੀ ਦੇਣੀ ਹੈ। ਦੇਸੀ ਘਿਓ ਦਾ ਚਿਰਾਗ ਜਗਾ ਕੇ ਗੁੱਗਲ ਦੀ ਧੂਣੀ ਦੇਣੀ ਹੈ। ਗੁਲਾਬ ਦੇ ਫੁੱਲਾਂ ਦਾ ਜੋੜਾ ਰੱਖਣਾ ਹੈ, ਯਾਨੀ ਕਿ ਦੋ ਗੁਲਾਬ ਦੇ ਫੁੱਲ ਰੱਖਣੇ ਆ। ਮਠਿਆਈ 7 ਤਰ੍ਹਾਂ ਦੀ ਰੱਖਣੀ ਹੈ। 7 ਤਰ੍ਹਾਂ ਦੀ ਮਠਿਆਈ ਮੰਨ ਲਓ, ਇਹ ਨਹੀਂ ਕਿ 7 ਡੱਬੇ ਲੈ ਲਓ ਜਾਂ ਸਿਰਫ 7 ਪੀਸ, 7 ਤਰ੍ਹਾਂ ਦੇ 7 ਪੀਸ ਲੈ ਕੇ ਕੋਲ ਰੱਖ ਲੈਣੇ। ਇਸ ਮੰਤਰ ਦਾ ਜਾਪ ਜਿਹੜਾ ਕਰਨਾ, ਜਿਹੜਾ ਮੈਂ ਮੰਤਰ ਤੁਹਾਨੂੰ ਦੱਸਾਂਗਾ, ਉਹਦਾ ਜਾਪ ਰੋਜ਼ਾਨਾ ਜਿਹੜਾ ਹੋਣਾ ਚਾਹੀਦਾ 1008 ਵਾਰੀ। ਰੋਜ਼ਾਨਾ 1008 ਵਾਰੀ ਇਹਦਾ ਜਾਪ ਹੋਣਾ ਚਾਹੀਦਾ। ਰੋਜ਼ਾਨਾ 21 ਦਿਨ, ਯਾਨੀ ਕਿ 21 ਦਿਨ ਦੀ ਇਹ ਸਿੱਧੀ ਹੈ। 21 ਦਿਨ ਹੀ ਰੋਜ਼ਾਨਾ 1008 ਵਾਰੀ ਜਾਪ ਕਰਨਾ ਹੈ। ਦੋਸਤੋ, 21 ਦਿਨ ਦੀ ਸਿੱਧੀ ਦੇ ਨਾਲ ਇਹ ਮੰਤਰ ਸਿੱਧ ਹੋ ਜਾਵੇਗਾ। ਜਿਸ ਵੇਲੇ ਤੁਹਾਡਾ ਇਹ ਮੰਤਰ ਸਿੱਧ ਹੋ ਗਿਆ, ਜਿਸ ਵੇਲੇ ਤੁਸਾਂ ਨੇ ਇਸ ਮੰਤਰ ਨੂੰ ਚਲਾਉਣਾ ਹੈ, ਇਸ ਮੰਤਰ ਦੇ ਵਿੱਚ ਜਿੱਥੇ ਫਲਾਣਾ ਆਇਆ ਹੈ ਉਸ ਜਗ੍ਹਾ ਤੇ ਉਹਦਾ ਤੁਸੀਂ ਨਾਮ ਲੈਣਾ ਹੈ, ਜਿਹਨੂੰ ਵੀ ਤੁਸੀਂ ਵਸ ਕਰਨਾ ਹੈ ਜਾਂ ਜਿਹਦਾ ਵੀ ਵਸ਼ੀਕਰਨ ਕਰਨਾ ਹੈ ਉਹਦਾ ਨਾਮ ਲੈਣਾ ਹੈ। ਇਹ ਇਸ ਤਰ੍ਹਾਂ ਹੋਣਾ ਹੈ, ਜਦੋਂ ਵੀ ਤੁਸੀਂ ਕਿਸੇ ਨੂੰ ਵਸ਼ੀਕਰਨ ਕਰਨਾ ਹੈ, ਕਿਸੇ ਨੂੰ ਵਸ ਦੇ ਵਿੱਚ ਕਰਨਾ ਹੈ, 3 ਦਿਨ ਤੁਹਾਨੂੰ ਇਹ ਲਗਾਤਾਰ ਜਾਪ ਕਰਨਾ ਪਿਆ ਕਰੇਗਾ। 3 ਦਿਨ ਜਾਪ ਲਗਾਤਾਰ ਕਰਨ ਤੋਂ ਬਾਅਦ ਫਿਰ ਇਹ ਮੰਤਰ ਤਾਂ ਤੁਹਾਡਾ ਜਾਗਰਤ ਹੋ ਹੀ ਚੁੱਕਾ ਹੋਵੇਗਾ, ਪਰ 3 ਦਿਨ ਜਾਪ ਕਰਨੇ ਦੇ ਨਾਲ ਹੀ ਵਸ਼ੀਕਰਨ ਹੋਇਆ ਕਰੇਗਾ। ਇਹ ਜਿਹੜੇ 3 ਦਿਨ ਤੁਸੀਂ ਜਾਪ ਲਈ ਲਾਉਣੀ, ਉਹ ਵੀ ਉਸ ਤਰੀਕੇ ਨਾਲ ਹੀ ਕਰਨਾ। 7 ਤਰ੍ਹਾਂ ਦੀ ਮਠਿਆਈ ਰੱਖ ਕੇ, ਦੇਸੀ ਘਿਓ ਦਾ ਚਿਰਾਗ ਜਗਾ ਕੇ, ਫੁੱਲ ਰੱਖ ਕੇ, ਗੁੱਗਲ ਦੀ ਧੂਣੀ ਦੇ ਕੇ, ਇਹ ਸਾਰਾ ਸਮਾਨ ਰੱਖ ਕੇ ਉਸੇ ਤਰੀਕੇ ਦੇ ਨਾਲ ਇਹਦਾ 3 ਦਿਨ ਜਾਪ ਕਰ ਲਓ। ਜੇ ਵੱਧ ਕਰ ਸਕਦੇ ਆ ਤਾਂ 7 ਦਿਨ ਵੀ ਇਹਦਾ ਜਾਪ ਕਰ ਸਕਦੇ ਆ ਤੁਸੀਂ।
7 ਦਿਨਾਂ ਦੇ ਵਿੱਚ ਵਿੱਚ ਇਹ ਤੁਹਾਡੇ ਸਾਹਮਣੇ ਉਹ ਹਾਜ਼ਰ ਹੋ ਜੂ, ਜਿਹਦਾ ਵੀ ਤੁਸੀਂ ਵਸ਼ੀਕਰਨ ਕਰਨਾ ਚਾਹੁੰਦੇ ਹੋ। ਜੇ 3 ਦਿਨ 'ਚ ਨਹੀਂ ਹੁੰਦਾ ਤਾਂ 7 ਦਿਨ ਕਰ ਸਕਦੇ ਹੋ, ਔਰ 7 ਦਿਨਾਂ ਦੇ ਵਿੱਚ ਇਸ ਗੱਲ ਦੀ ਗਰੰਟੀ ਹੋਵੇਗੀ ਕਿ ਜਿਹਦਾ ਵੀ ਤੁਸੀਂ ਵਸ਼ੀਕਰਨ ਕਰਨਾ ਚਾਹੁੰਦੇ ਹੋ, 7 ਦਿਨਾਂ ਦੇ ਅੰਦਰ ਅੰਦਰ ਤੁਹਾਡੇ ਸਾਹਮਣੇ ਆ ਜਾਊ। ਤੋ ਦੋਸਤੋ, ਹੁਣ ਉਹ ਮੰਤਰ ਚੰਗੀ ਤਰ੍ਹਾਂ ਸੁਣ ਲੈਣਾ, ਸੁਣ ਕੇ ਕੰਠ ਕਰਨਾ ਹੈ। ਕੰਠ ਕਰਨੇ ਤੋਂ ਬਾਅਦ ਫਿਰ ਹੀ ਇਹਦਾ ਜਾਪ ਤੁਸੀਂ ਸ਼ੁਰੂ ਕਰਨਾ ਹੈ। ਮੰਤਰ ਇਸ ਤਰ੍ਹਾਂ ਹੈ: ਕਾਲਾ ਕਲੂਆ ਚੌਂਟਸ ਵੀਰ, ਮੇਰਾ ਕਲੂਆ ਗੰਗਾ ਤੀਰ, ਜਹਾਂ ਕੋ ਭੇਜੂੰ ਵਹਾਂ ਕੋ ਜਾਈ, ਮਾਸ ਮਛਲੀ ਕੋ ਖੂਵਨ ਨਾ ਜਾਈ, ਆਪਣਾ ਮਾਰਾ ਆਪੇ ਹੀ ਖਾਈ, ਚਲਤ ਬਾਣ ਮਾਰੂੰ ਉਲਟ ਮੂਠ ਮਾਰੂੰ, ਮਾਰ ਮਾਰ ਕਲਵਾ ਤੇਰੀ ਆਸ, ਚਾਰ ਚੁਮੁਖਾ ਦੀਆ ਨਾ ਬਾਤੀ, ਜਾਂ ਮਾਰੂੰ ਫਲਾਂ ਕੀ ਛਾਤੀ, ਇਤਨਾ ਮੇਰਾ ਕਾਮ ਨਾ ਕरें तो तुझे अपनी माँ का दूध पिया ਹਰਾਮ ਹੈ। ਦੋਸਤੋ, ਇਹ ਮੰਤਰ ਇੰਨਾ ਹੀ ਹੈ। ਇਸ ਮੰਤਰ ਨੂੰ ਜਿਵੇਂ ਦੱਸੇ ਦੇ ਅਨੁਸਾਰ ਹੀ ਸਿੱਧ ਕਰਨਾ, ਜਿਹੜਾ ਸਮਾਨ ਦੱਸਿਆ ਉਹ ਜ਼ਰੂਰ ਲੱਗਣਾ ਹੈ। ਤੇ ਇਹ ਮੰਤਰ ਸਿੱਧ ਕਰਨੇ ਦੇ ਲਈ ਕਿਸੇ ਮੁਰਸ਼ਿਦ ਦੀ, ਕਿਸੇ ਗੁਰੂ ਦੀ ਜ਼ਰੂਰਤ ਜ਼ਰੂਰ ਹੈ। ਗੁਰੂ ਤੋਂ ਬਿਨਾਂ ਸਿੱਧ ਕਰੋਗੇ ਤਾਂ ਨੁਕਸਾਨ ਵੀ ਤੁਸੀਂ ਆਪਣਾ ਆਪ ਕਰਵਾ ਸਕਦੇ ਆ। ਸੋ ਦੋਸਤੋ, ਜਿਹੜੇ ਵੀ ਮੇਰੇ ਸਤਿਕਾਰਯੋਗ ਵੀਰ ਇਸ ਚੈਨਲ ਤੇ ਨਵੇਂ, ਉਹਨਾਂ ਨੂੰ ਬੇਨਤੀ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ, ਵੀਡੀਓ ਲਾਈਕ ਕਰਨੀ ਹੈ, ਕਮੈਂਟ ਬਾਕਸ ਦੇ ਵਿੱਚ ਜੈ ਪੀਰਾਂ ਦੀ ਜ਼ਰੂਰ ਲਿਖਣਾ। ਮਿਲਦੇ ਆ ਇੱਕ ਨਵੇਂ ਮੰਤਰ ਪਾਠ ਕਲਮੇ ਦੇ ਨਾਲ। ਜਦ ਤੱਕ ਲਈ ਰੱਬ ਰਾਖਾ।